ਭਾਈ, ਟੀਨ ਤੇ ਜ਼ਿਆਦਾ ਨਾ ਖਲੋਇਓ।
ਹਾਂ, ਇਹ ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਆ। ਸਾਡੇ ਅਜਨਾਲੇ ਹਲਕੇ ਦੇ ਵਿੱਚ ਮਾਝੀ ਮੀਆਂ BSF ਦੀ ਚੌਂਕੀ ਹੈ ਔਰ ਬਿਲਕੁਲ ਆਪਾਂ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਆ, ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ, ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਆ ਔਰ ਸਾਰਾ ਝੋਨਾ ਜੋ ਹੈ ਨਾ ਬਰਬਾਦ ਹੋ ਗਿਆ। और मैं ये ही आपको दिखाना था कि देखिए, पूरे का पूरा ਝੋਨਾ जो आपको हरी पराली दिख रही है, पर पराली है और कुछ नहीं है, ਕਿਉਂਕਿ ਇੱਥੇ ਵੀ ਜਿੱਦਣ ਪਾਣੀ ਆਇਆ, ਮੈਂ ਉਸ ਦਿਨ ਵੀ ਆਇਆ ਸੀ, ਇੱਥੇ ਵੀ 8-8, 9-9, 10-10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਝੋਨਾ ਕੰਡਿਆਂ ਵਾਲੀ ਤਾਰ ਦੇ ਅੱਗੇ ਵੀ ਖਰਾਬ ਹੋ ਗਿਆ। ਔਰ ਇਹ ਬੜਾ ਰਿਸਕ ਵਾਲਾ ਕੰਮ ਕਰਦੇ ਆ। ਸਵੇਰੇ ਆਉਂਦੇ ਆ 10 ਵਜੇ, 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ। ਅੱਗੇ ਪਾਕਿਸਤਾਨ ਵਾਲੇ ਹੁੰਦੇ ਆ, ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ। ਆਪਣੇ ਆਪ ਨੂੰ ਇਹ ਰਿਸਕ 'ਚ ਪਾ ਕੇ ਫੇਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਔਰ ਇੱਕ ਹੀ ਫਸਲ ਹੁੰਦੀ ਹੈ। ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਇਹ ਝੋਨਾ ਹੀ ਬੀਜ ਸਕਦੇ ਆ, ਉਹ ਤੋਂ ਬਾਅਦ ਨਹੀਂ ਕੁਛ ਲਾ ਸਕਦੇ ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ। ਬਹੁਤ ਬੁਰੀ ਹਾਲਤ ਹੋਈ ਹੈ। ਸੋ ਮੈਂ ਉਹ ਦੇਖਣ ਆਇਆ ਸੀ। ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਵਰੀ ਕਰਨ ਵਾਲੇ ਅਫਸਰ ਆ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਤੇ ਅੱਜ ਹੁਣੇ ਹੀ ਮੈਂ ਜਾ ਕੇ DC ਸਾਹਿਬ ਨੂੰ ਮਿਲਣਾ ਅਜਨਾਲੇ। ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਵਰੀ ਜਿਹੜੀ ਹੈ ਇਸ ਏਰੀਏ ਦੀ ਕਰਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਿਹੜੇ ਆ ਦਿੱਤੇ ਜਾਣ।
ਕੋਈ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ, ਹੋਰ ਵੀ ਨੁਕਸਾਨ।
ਨਹੀਂ, ਪੋਸਟਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਸਰਕਾਰ ਕਰੂਗੀ ਮਦਦ, ਜਿਹੜੀ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਰਾਂਗੇ। ਅਸੀਂ ਪਹਿਲਾਂ ਵੀ ਕਰਦੇ ਹੁੰਦੇ ਆ, ਹੁਣ ਵੀ ਕਰਾਂਗੇ ਮਦਦ ਜਿਹੜੀ ਪੋਸਟਾਂ ਦੀ।
ਕਿਸਾਨਾਂ ਦੀ ਹੋਰ ਮਦਦ ਲਈ ਸੀਐਮ ਸਾਹਿਬ ਨਾਲ ਮੁਲਾਕਾਤ ਹੋਏਗੀ ਤੁਹਾਡੀ?
ਹਾਂ, ਸੀਐਮ ਸਾਹਿਬ ਨੂੰ ਮੈਂ ਮਿਲਣਾ ਪਰਸੋਂ, ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ, ਚੰਡੀਗੜ੍ਹ ਜਾਣਾ। ਸੀਐਮ ਸਾਹਿਬ ਨੂੰ ਵੀ ਦੱਸਾਂਗੇ ਕਿ ਕੰਡਿਆਂ ਵਾਲੀ ਤਾਰ ਤੋਂ ਅੱਗੇ ਜਿਹੜੀ ਕੀ ਸਥਿਤੀ ਆ, ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕਸੋਵਾਲ ਤੱਕ ਜਿੰਨੀਆਂ ਸਾਡੀਆਂ ਚੌਂਕੀਆਂ, ਜਿੰਨੇ ਗੇਟ ਆ, ਇਹ ਸਭ ਮਤਲਬ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਰਬਾਦ ਹੋ।
ਇਸ ਤੋਂ ਪਹਿਲਾਂ ਵੀ ਤੁਸੀਂ ਆਏ ਜਦੋਂ ਭਾਰੀ ਹੜ੍ਹ ਆਏ, 10-10 ਫੁੱਟ ਪਾਣੀ ਸੀ।
ਉਦੋਂ ਮੈਂ ਦੇਖ ਕੇ ਗਿਆ ਸੀ, ਪਾਣੀ ਦੇਖ ਕੇ ਗਿਆ ਸੀਗਾ, ਬਹੁਤ ਬੁਰੀ ਹਾਲਤ ਸੀਗੀ। ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਪਰ ਮੈਂ ਹੁਣ ਦੇਖ ਰਿਹਾ ਸੀਗਾ ਕਿ ਵੇਖਣ ਨੂੰ ਹਰ ਬੰਦੇ ਨੂੰ ਲੱਗਣਾ ਕਿ ਜਿੱਦਾਂ ਹਰਿਆਲੀ ਆ, ਪਰ ਝੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ।
ਤੁਸੀਂ ਲੈ ਕੇ ਵੀ ਆਏ ਜੋ ਕੁਛ।
ਝੋਨਾ ਆਹ ਦੇਖੋ, ਝੋਨਾ ਸਾਰਾ ਹੀ ਖਰਾਬ ਹੋ ਗਿਆ, ਮਤਲਬ ਇਹਦਾ ਕੋਈ ਪੱਤਰ ਆ ਸਾਰੀ, ਹਾਂ, ਉਹਦਾ ਹਰਿਆ ਥੱਲਿਓਂ ਪਰਾਲੀ ਹਰੀ ਰਹਿ ਗਈ, ਬਾਕੀ ਸਾਰਾ ਖਰਾਬ ਹੋ ਗਿਆ। ਸਮਝੇ ਕਿ ਦੀ ਗੱਲ? ਹਾਂ, ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਹੁਣੇ ਆਪਣੇ ਡੀ ਸਾਹਿਬ ਦੇ ਨਾਲ ਮੀਟਿੰਗ ਹੈ।
ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਜੋ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਕਿਸਾਨਾਂ
ਸੈਂਟਰ ਸਰਕਾਰ ਨੇ ਕੀ ਕਰਨਾ, ਉਹਨਾਂ ਨੇ ਤਾਂ ਕੀਤਾ ਹੀ ਕੁਝ ਨਹੀਂ। ਸੈਂਟਰ ਸਰਕਾਰ ਤੇ ਮੋਦੀ ਉਦਾਂ ਆਇਆ ਉਦਾਂ ਗਿਆ, ਉਹਨਾਂ ਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ 1600 ਕਰੋੜ, ਆਪਾਂ 2000 ਕਰੋੜ ਰੁਪਇਆ ਇਕੱਲਾ ਅਜਨਾਲੇ ਲਈ ਮੰਗਦੇ ਸੀ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਈਆ ਦੇ ਗਏ ਆ।
500।
1600 ਕਰੋੜ ਦਾ ਕੀ ਬਣੂਗਾ ਸਰ? ਸਾਡੀਆਂ ਸਭ ਰੋਡ ਟੁੱਟ ਗਈਆਂ, ਹਸਪੀਟਲ ਬਹਿ ਗਏ, ਸਕੂਲ ਬਹਿ ਗਏ। ਸਾਡਾ ਕਿੰਨਾ 30,000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ। ਝੋਨਾ ਨਹੀਂ, ਬੜੀ ਟੌਪ ਦੀ ਮਤਲਬ ਬਾਸਮਤੀ, ਉਹ ਸਭ ਬਰਬਾਦ ਹੋ ਗਈ। ਤੇ ਮੋਦੀ ਜੀ ਨੇ ਤਾਂ ਸਰ ਨਿਰਾਸ਼ ਕੀਤਾ ਸਾਨੂੰ, ਬਹੁਤ ਜ਼ਿਆਦਾ ਨਿਰਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪ੍ਰਤੀ ਆਪਣਾ ਜੋ ਫਰਜ਼ ਸੀ ਉਹ ਨਹੀਂ ਨਿਭਾਇਆ। ਸਮਝਦੇ ਕਿ ਨਹੀਂ ਗੱਲ? ਹਾਂ, ਉਹ ਨੁਕਸਾਨ ਵਿਚਾਰਿਆਂ ਦਾ ਸਾਰਿਆਂ ਦਾ ਹੋ ਗਿਆ।
ਚੱਲ ਇੱਕ ਮਿੰਟ ਇੱਥੇ ਰਹੋ ਜੀ।
ਇੰਨਾ ਰਿਸਕ ਲਿਆ ਉਹਨਾਂ ਨੇ ਜ਼ਿੰਦਗੀ ਦਾ, ਜ਼ੀਰੋ ਲਾਈਨ ਦੇ ਉੱਤੇ ਆ ਕੇ ਉਹਨਾਂ ਨੇ ਖੇਤੀ ਕੀਤੀ, ਪਰ ਪਰਮਾਤਮਾ ਨੇ ਕਹਿਰ ਜਿਹੜਾ ਉਹ ਕਰਾਤਾ, ਉਹਨਾਂ ਦੀ ਵੀ ਸਾਰੀ ਫਸਲ ਜਿਹੜੀ ਹੈ।
ਕਾਫੀ ਨੁਕਸਾਨ ਹੋਇਆ, ਜਿਵੇਂ ਵੇਖ ਰਹੇ ਕਿ ਪੱਤਲ ਤੱਕ ਵਿਸ਼ਾਲ ਜਿਵੇਂ
ਨਹੀਂ, ਆਪਾਂ ਨੂੰ ਦੇਖਣ ਨੂੰ ਲੱਗਦਾ ਕਿ ਹਰੇ ਝੋਨੇ ਆ, ਪਰ ਇਹ ਸਾਰੀ ਪੱਤਲ ਪੈ ਗਈ। ਹਾਂ, ਆਪਾਂ ਨੂੰ ਵੇਖਣ ਨੂੰ ਲੱਗਦਾ ਕੁਛ ਵੀ ਆ ਹਰੇ ਆ, ਪਰ ਹਰੇ ਨਹੀਂ ਵਿਚਾਰੇ, ਸਭ ਪੱਤਲ ਪੈ ਗਈ, ਸਾਰਾ ਖਰਾਬ ਹੋ ਗਿਆ।
ਨੁਕਸਾਨ ਦੀ ਭਰਪਾਈ ਕਿਵੇਂ ਕੀਤੀ ਜਾਵੇਗੀ ਫਿਰ?
ਨਹੀਂ, ਅਸੀਂ ਤਾਂ ਸਰਕਾਰ ਵੱਲੋਂ ਜੋ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ, ਉਹ ਸਾਰੇ ਮੁਆਵਜ਼ੇ ਜਿਹੜੇ ਆ ਉਹ ਆਪਾਂ ਦਵਾਵਾਂਗੇ ਔਰ ਕਿਸਾਨਾਂ ਦੀ ਮਦਦ।
वो तो सर कागजी कार्रवाई तो वो तो करनी पड़ती।
ਕਿਆ ਕਰੋ, ਜੇ ਲੈ ਕੇ ਆਓ, ਜੇ ਲੈ ਕੇ ਆਓ।
ਦੇਖ ਲਓ ਸਰ।
ਹਾਂ ਜੀ, ਹਾਂ ਜੀ, ਕੀ ਹਾਲ ਹੈ?
ਪਾਕਿਸਤਾਨ ਕਰ ਰਹੇ ਵਿਜ਼ਿਟ।
ਹਾਂ, ਪਾਸਤਾ ਠੀਕ ਹੋ? ਹਾਂਜੀ, ਕਿੱਦਾਂ ਸਰ, ਠੀਕ ਹੋ ਸਾਰੇ? ਆਪਾਂ ਅੱਗੇ ਸਾਰੇ ਖੇਤੀ ਕਰਨ ਵਾਲੇ ਆ।
ਹਾਂਜੀ।
ਅੱਛਾ, ਇੱਥੋਂ ਐਸੇ ਗੇਟ ਤੋਂ ਜਾਂਦੇ ਆਪਾਂ ਹੈਂ ਕਿਉਂ ਕਿਸੇ ਤੋਂ?
ਹਾਂਜੀ। ਇਸੇ
ਅੱਛਾ, ਕਿੱਦਾਂ ਆਪਣਾ ਅੱਗੇ ਕਿੰਨੀਆਂ ਕੁ ਖਰਾਬ ਹੋਈਆਂ ਫਸਲਾਂ?
50-60% ਫਸਲ ਖਰਾਬ ਹੋ ਗਈ।
ਅੱਛਾ।
ਮੁੰਜਰਾਂ ਜਿਹੜੀਆਂ ਨਿਕਲੀਆਂ, ਇਹਨਾਂ ਨੂੰ ਪਾਣੀ ਦੱਬ ਵੱਜੀ ਤੋਂ ਸਾਰੀਆਂ ਖਰਾਬ ਹੋ ਗਈਆਂ।
ਅੱਛਾ, ਇਹ ਇਜਾਜ਼ਤ ਦੇਣਗੇ ਆਪਾਂ ਨੂੰ ਵੇਖਣ?
ਨਹੀਂ ਦੇ ਲਈ ਸਭ ਨੂੰ
वो कोई बात नहीं, अनुमति वाली कोई बात नहीं है उनकी।
ये सब काम होती है।
कोई बात नहीं, कोई बात।
ਗੁਰਪ੍ਰੀਤ, ਆ ਜਾ ਤੂੰ।
ਆ ਸੂਰਾਂ
ਹੂੰ
ਨੇ ਕੁੱਟਿਆ ਤੈਨੂੰ।
ਹਾਂ।
ਆਹ ਸੂਰ ਇਦਾਂ ਕਰਦੇ ਬਹੁਤ
सर, अपने फोन में फोटो खींच लो। वो ANI वगैरह है, उन्होंने करना है।
ਤੇ ਸਾਰੇ ਦਾਣੇ ਸਾਰੇ ਖਰਾਬ ਹੋ ਗਏ, ਬਸ ਕੋਈ ਨਹੀਂ ਬਚਿਆ।
ਹੂੰ ਆ ਜਾਓ, ਆ ਜਾਓ ਸਰ, ਨਹੀਂ ਕਰਤੇ, ਸਭ ਖਰਾਬ ਹੋ।
ਸਰ, ਉਹ ਉਧਰ ਉਹ 30 ਕਿੱਲੇ ਥਾਂ ਦੇ ਵਿੱਚ ਕੇ ਜਾ ਕੇ ਉਹ ਤੋਂ ਦੋਹਰੀ ਯਾਰ ਪੈ ਗਿਆ ਤੇ ਬੜਾ ਬਰਬਾਦ ਹੀ ਹੋ ਗਿਆ ਸਾਰੇ ਤੇ। ਆਹੋ ਚੀਜ਼ ਵਾਲੀ
ਹੂੰ ਹੂੰ ਹੂੰ।
ਉਹ ਤੇ ਮੁਸ਼ਕਿਲ ਨਾਲ ਮਾਲ ਖਤਮ ਹੋ ਗਿਆ।
ਤੇ ਆਹ ਵੀ।